महाराज प्रगटनाथ जी के द्वारा रखा गया, उसमें हमारी भागीदारी तो यही है कि इसके विषय में अच्छा मत अपने मत अनुसार हम दें, तो तभी उपस्थित हैं। और हमारे बीच में बहुत सारे होनहार विजय सेठ जी हैं और आपके बीच में समाज को भी साथ लेकर के एक अच्छे निर्णय दे करके समाज को अच्छा दिशा निर्देश देने का संतों का जो ये मत रहेगा, तो ये आगे आने वाले समय में आप सबकी समृद्धि स्वर्ण अक्षरों में भी अपने हैं, अपनी स्वेच्छा से बने हैं। का जीवन स्वेच्छापूर्वक और स्वतंत्र तो चलेगा, लेकिन इस स्वतंत्रता के साथ साथ हमारा ध्येय एक पक्ष आपका समाज भी खड़ा लेकर के। तो दूसरा विषय जो समाज को बड़ी चिंतनशील की बात है और विशेषकर पंजाब में, विशेषकर पंजाब से ही शुरुआत हो रही, पंजाब की ही बात हो रही, पंजाब प्रदेश में ही हम अपने अपने स्थानों से, अपने अपने मकानों से, अपने व्यवहार से, तो जितना भी हम उसके लिए प्रयास करें उसको रोकने का, हो जाएंगे। भले ही कोई भी धर्म हो, भारत में तो धर्मों की बहुत भरमार है, वो रह जाए, हमें उससे कोई लेना देना नहीं, लेकिन हमारी मान्यता, हम गुरु गोरक्षनाथ जी की संप्रदाय का नाम चिन्ह लेकर के नाथ मत को भी चला रहे हैं और उसी के साथ साथ हम समाज का पक्ष लेकर के हम वाल्मीकि
अभी हम इसको रखते हैं।
अभी जो हमारे मध्य में सब उपस्थित हुए हैं, सभी संतों को आदेश प्रणाम, जय वाल्मीकि जी। तो महाराज जी ने जिस विषय, भाई जी कृपया शांत होकर के, आप सबके जो रखा है दो बातों को लेकर के, पहला कि हमारा जो पंजाब के अंदर भी और देश के अंदर भी धर्म परिवर्तन जो चल रहा है, हमारा बहुत अधिक तपस्या का योगदान रहा है, जीवन खपा चुके हैं, लेकिन अब वो संपूर्ण भारत देश ही नहीं, संपूर्ण दुनिया का हमारा वाल्मीकि
ਭਗਵਾਨ ਕੀ।
ਸਾਰੇ ਮਹਾਂਪੁਰਸ਼ਾਂ ਸੱਜਣਾਂ ਨੂੰ ਕਹਿੰਦੇ ਆ, ਬਾਬਾ ਜੀ ਬਾਲਕਨਾਥ ਜੀ ਮਹਾਰਾਜ ਸਥਾਨ ਬਹੁਤ ਜ਼ਿਆਦਾ ਸਥਾਨ ਆ ਗਿਆ। ਸਥਾਨ ਵੀ ਹੈ। ਵੱਡੀ ਦੇਣ ਇਹਨਾਂ ਨੇ ਪੰਜਾਬ ਸਰਕਾਰ ਲਿਆਂਦੀ ਉਹਨਾਂ ਦੀ ਹੈ। ਤੇ ਸਾਡੇ ਭੈਣ ਜੀ ਵੀ ਇੱਥੇ ਆਏ ਹੋਏ ਹੈ। ਤੇ ਮੈਂ ਬੇਨਤੀ ਕਰੂੰਗਾ ਸ੍ਰੀ ਭਗਤ ਜੀ।
और सभी संत समाज को मेरा प्रणाम, मेरा
ਸਭ ਤੋਂ ਪਹਿਲਾਂ ਬਾਬਾ ਜੀ ਬਾਲ ਜੋਗੀ ਬਾਬਾ ਬਾਲਕਨਾਥ ਜੀ ਦੀ ਰਹਿਨੁਮਾਈ ਦੇ ਵਿੱਚ ਸਮਾਜ, ਵਿਸ਼ਵ ਭਰ ਦਾ ਸੰਤ ਸਮਾਜ ਅੱਜ ਇੱਥੇ ਮੇਰੇ ਹਲਕੇ ਦੇ ਵਿੱਚ ਇਕੱਠੇ ਹੋਏ ਤੁਸੀਂ, ਮੇਰੇ ਲਈ ਬੜੀ ਗੌਰਵ ਦੀ ਗੱਲ ਹੈ, ਗਰਵ ਦੀ ਗੱਲ ਹੈ। ਮੇਰੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਪ੍ਰਣਾਮ, ਸਭ ਨੂੰ ਬਹੁਤ ਬਹੁਤ ਜੀ ਆਇਆਂ। ਕਰਮਾਂ ਵਾਲੀ ਧਰਤੀ ਸਾਡੀ, ਭਾਗਾਂ ਵਾਲੀ ਧਰਤੀ, ਜਿੱਥੇ ਸਾਰਾ ਸੰਤ ਸਮਾਜ ਜਿਹੜਾ ਇਕੱਠਾ ਹੋਇਆ। ਮੈਂ ਸਮੇਂ-ਸਮੇਂ ਤੇ ਇੱਥੇ ਬਾਬਾ ਜੀ ਕੋਲ ਵੀ, ਮੇਰੇ ਸਹੁਰੇ ਵੱਲੋਂ ਵੀ, ਉਹਨਾਂ ਦਾ ਵੀ ਥੋੜ੍ਹਾ ਜਿਹਾ ਇੰਗਲੈਂਡ ਦੇ ਵਿੱਚ ਰਹਿੰਦੇ ਸੀ ਸਾਰੀ ਜ਼ਿੰਦਗੀ, ਉਹ ਸਾਡੇ ਨਗਰ ਤੋਂ ਹੀ ਵਾਲਮੀਕੀ ਭਾਈਚਾਰੇ ਦੇ ਲੋਕ ਸੀ, ਉਹਨਾਂ ਦੇ ਨਾਲ ਹੀ ਰਹਿੰਦੇ ਸੀ। ਇੱਥੇ ਵੀ ਸਾਡਾ ਜਿਹੜਾ ਪਰਿਵਾਰ ਸੀ, ਉਹ ਵੀ ਇੱਥੇ ਸਾਡਾ ਜ਼ਿਆਦਾ, ਕਹਿਣ ਦਾ ਮਤਲਬ ਸਾਨੂੰ ਫਰਕ ਕੋਈ
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਗੁਰੂ ਲਾਲਨਾਥ ਮਹਾਰਾਜ ਕੀ ਜੈ। ਅੱਜ ਭਗਵਾਨ ਵਾਲਮੀਕੀ ਯੋਗ ਆਸ਼ਰਮ ਡੇਰਾ ਸਤਿਗੁਰੂ ਲਾਲਨਾਥ ਮਹਾਰਾਜ ਜੀ ਵਿੱਚ ਸਮੁੱਚਾ ਸੰਤ ਸਮਾਜ ਇੱਥੇ ਆਪਣੇ ਚਰਨ ਪਾ ਕੇ, ਆਪਣੇ ਵਿਚਾਰ ਦੇ ਕੇ ਸਾਡੇ ਇਸ ਸਥਾਨ ਨੂੰ ਪਵਿੱਤਰ ਕੀਤਾ ਹੈ। ਉਹਦੇ ਲਈ ਅਸੀਂ ਸਾਰੇ ਮਹਾਂਪੁਰਸ਼ਾਂ ਦਾ ਕੋਟ-ਕੋਟ ਵਾਰ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਸ ਦਰਸ਼ਨ ਦੀਦਾਰੇ ਦਿੱਤੇ ਹੈਗੇ ਆ। ਸਾਧ ਸੰਗਤ ਜੀ, ਜਿਸ ਸਥਾਨ ਤੇ ਮਹਾਂਪੁਰਸ਼ ਆਉਂਦੇ ਆ, ਜਿਸ ਸਥਾਨ ਤੇ ਮਹਾਂਪੁਰਸ਼ਾਂ ਦੇ ਚਰਨ ਪੈਂਦੇ ਆ, ਉਹ ਸਥਾਨ ਤੀਰਥ ਬਣ ਜਾਂਦੇ ਆ। ਉਹ ਸਥਾਨ ਜਿਹੜੇ ਹੈਗੇ ਆ ਸਵਰਗ ਵਰਗੇ ਬਣ ਜਾਂਦੇ, ਕਿਉਂਕਿ ਸਾਧੂਆਂ ਦੇ ਚਰਨ ਕਮਲਾਂ ਦੀ ਧੂੜ ਹੀ ਇਸ ਜੀਵਨ ਨੂੰ ਸਵਾਰ ਦਿੰਦੀ ਹੈ। ਧੰਨ ਧੰਨ ਭਗਵਾਨ ਵਾਲਮੀਕ ਮਹਾਰਾਜ ਆਪਣੇ ਬਾਣੀ 'ਚ ਲਿਖਦੇ ਹੈ, ਜਿਸ ਸਥਾਨ ਤੇ ਸਤਪੁਰਸ਼ ਆ ਕੇ ਬੈਠਦਾ ਹੈ, ਉਹ ਸਥਾਨ ਵੀ ਸ਼ੁਭ ਹੈ, ਜੋ ਬੋਲਤਾ ਹੈ ਉਹ ਵੀ ਸ਼ੁਭ ਹੈ। ਕਿਉਂਕਿ ਇਸ ਕਰਕੇ ਮਹਾਂਪੁਰਸ਼ਾਂ ਦਾ ਸਦਵਿਚਾਰ ਅਸੀਂ ਸੁਣੇ, ਉਹਨਾਂ ਦੀ ਬਾਣੀ ਸੁਣੀ ਤੇ ਸਾਨੂੰ ਬਹੁਤ ਚੰਗਾ ਲੱਗਿਆ ਹੈਗਾ। ਅਸੀਂ ਆਸ਼ਾ ਕਰਦੇ ਹਾਂ ਕਿ ਇਸੇ ਤਰ੍ਹਾਂ ਇਸ ਸਥਾਨ ਤੇ ਸਾਡੇ ਸਾਧੂ ਸੰਤ ਮਹਾਂਪੁਰਸ਼ ਇਸ ਸਥਾਨ ਤੇ ਆਉਂਦੇ ਰਹਿਣ ਤੇ ਸਾਨੂੰ ਦਰਸ਼ਨ ਦੀਦਾਰੇ ਦਿੰਦੇ ਰਹਿਣ ਤੇ ਅਸੀਂ ਉਹਨਾਂ ਦੀ ਸੇਵਾ ਕਰਦੇ ਰਹੀਏ। ਅਸੀਂ ਇਹੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨ ਕਮਲਾਂ 'ਚ ਕੋਟ ਕੋਟ ਵਾਰ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇੱਦਾਂ ਹੀ ਸਾਨੂੰ ਆਪਣੇ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰੇ ਦਿੰਦਾ ਰਹੀਂ ਹੈਗਾ। ਕਈ ਵਿਚਾਰਾਂ ਹੋਈਆਂ, ਬੜੀਆਂ ਡੂੰਘੀਆਂ ਡੂੰਘੀਆਂ ਵਿਚਾਰਾਂ ਹੋਈਆਂ। ਇਸ ਕਰਕੇ ਅਗਲੀ ਮੀਟਿੰਗ 17 ਤਰੀਕ ਨੂੰ ਹੈ। ਗੁਰੂ ਗਿਆਨਨਾਥ ਗਿਆਨ ਆਸ਼ਰਮ ਵਾਲਮੀਕੀ ਤੀਰਥ ਤੇ ਹੈ। ਸੰਤ ਬਾਬਾ ਗਿਰਧਾਰੀ ਨਾਥ ਜੀ ਮਹਾਰਾਜ ਦੀ ਅਗਵਾਈ ਵਿੱਚ ਹੈ। ਵਿਚਾਰ ਹੈ ਕਿ ਹੋਰ ਵੀ ਕਈ ਮੀਟਿੰਗਾਂ ਚੱਲਦੀਆਂ ਰਹਿਣਗੀਆਂ। ਸਾਡਾ ਤਾਂ ਸਦ ਵਿਚਾਰ ਹੀ ਹੈ ਕਿ ਸਾਡਾ ਜਿਹੜਾ ਭੇਖ ਹੈਗਾ, ਸਾਡੇ ਕੌਮ ਦੇ ਜਿਹੜੇ ਸੰਤ ਹੈਗੇ ਆ, ਸਾਡਾ ਵੱਡਾ ਪ੍ਰਯਾਸ ਹੈਗਾ ਕਿ ਉਹ ਇਕੱਠੇ ਹੋਣਗੇ ਤਾਂ ਜ਼ਰੂਰ ਅਸੀਂ ਸੋਚਦੇ ਹਾਂ ਕਿ ਸਾਨੂੰ ਕੋਈ ਚਾਨਣ ਮੁਨਾਰਾ ਨਜ਼ਰ ਆਵੇਗਾ। ਜਦੋਂ ਸੰਤ ਇੱਕ ਸਰਮਾਇਆ ਹੁੰਦੇ ਆ, ਸੰਤ ਇੱਕ ਸਮਾਜ ਦਾ ਖਜ਼ਾਨਾ ਹੁੰਦੇ ਆ, ਸੰਤ ਜਿਹੜੇ ਹੈਗੇ ਆ ਇੱਕ ਸਮਾਜ ਦਾ ਉਹ ਅਨਮੋਲ ਖਜ਼ਾਨਾ ਹੈ ਜਿਹਦੇ ਨਾਲ ਸਾਰਾ ਸਮਾਜ ਚਮਕਦਾ ਹੈ। ਇਸ ਕਰਕੇ ਉਸ ਖਜ਼ਾਨੇ ਨੂੰ ਇਕੱਠਾ ਕਰਨ ਦੀ ਲੋੜ ਹੈਗੀ ਹੈ। ਜੇ ਉਹ ਖਜ਼ਾਨਾ ਇਕੱਠਾ ਹੋਵੇਗਾ, ਜ਼ਰੂਰ ਸਮਾਜ ਦਾ ਵਿਕਾਸ ਹੋਵੇਗਾ। ਸਾਡੇ ਸਕੂਲ, ਕਾਲਜ, ਯੂਨੀਵਰਸਿਟੀਆਂ, ਹਰ ਚੀਜ਼ ਬਣੇਗੀ ਜਦੋਂ ਸਾਡੇ ਮਹਾਂਪੁਰਸ਼ ਜਾਗਰੂਕ ਹੋਣਗੇ, ਸਾਡੇ ਮਹਾਂਪੁਰਸ਼ ਸਦ ਵਿਚਾਰਾਂ ਕਰਨਗੇ ਆਪਣੀ ਕੌਮ ਦੇ ਵਿਕਾਸ ਵਾਸਤੇ, ਕੌਮ ਦੇ ਭਲੇ ਵਾਸਤੇ। ਤੇ ਉਹ ਦਿਨ ਦੂਰ ਨਹੀਂ ਹੈਗਾ ਕਿ ਅਸੀਂ ਇੱਥੇ ਵਧੀਆ ਪਰਫੋਰਮ ਕਰਾਂਗੇ ਹੈਗਾ। ਇਸ ਕਰਕੇ ਅਸੀਂ ਫਿਰ ਤੋਂ ਆਏ ਮਹਾਂਪੁਰਸ਼ਾਂ ਦਾ, ਸੰਤਾਂ ਦਾ, ਆਪਣੇ ਲੀਡਰ ਸਾਹਿਬਾਨਾਂ ਦਾ ਇੱਥੇ ਆਉਣ ਤੇ ਕੋਟ ਕੋਟ ਵਾਰ ਧੰਨਵਾਦ ਕਰਦੇ ਹਾਂ। ਔਰ ਸਾਡੇ ਕੋਲੇ ਸ੍ਰੀ ਜੇਠਾਨਾਥ ਜੀ ਮਹਾਰਾਜ ਜੀ।
ਅੱਜ ਦੇ ਦਿਨ ਤੇ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੇ ਦਿਨ ਤੇ ਇਹੀ ਹੈ ਕਿ ਅਸੀਂ ਆਪਣੇ ਸਾਰੇ ਸੰਤ ਸਮਾਜ ਨੂੰ ਤੇ ਆਪਣੇ ਸਮਾਜ ਦੇ ਲੀਡਰ ਸਾਹਿਬਾਨਾਂ ਨੂੰ ਇਕੱਠੇ ਕਰਨਾ ਚਾਹੁੰਦੇ ਹਾਂ। ਸਾਡਾ ਇਹੀ ਮਿਸ਼ਨ ਸੀਗਾ ਕਿ ਅਸੀਂ ਆਪਣੇ ਸੰਤ ਸਮਾਜ ਨੂੰ ਵੀ ਇਕੱਠੇ ਕਰੀਏ, ਆਪਣੇ ਲੀਡਰ ਸਾਹਿਬਾਨਾਂ ਨੂੰ ਵੀ ਇਕੱਠੇ ਕਰੀਏ ਤੇ ਕੌਮ ਦੇ ਹਿੱਤ ਵਿੱਚ ਕੋਈ ਚੰਗੀ ਵਿਚਾਰ ਪੇਸ਼ ਕਰੀਏ ਹੈਗਾ, ਕੌਮ ਦੇ ਹਿੱਤ ਦੀ ਕੋਈ ਗੱਲ ਕਰੀਏ ਹੈਗਾ, ਜਿਹਦੇ ਨਾਲ ਸਾਡੇ ਬੱਚੇ, ਸਾਡੀ ਕੌਮ ਤੇ ਸਾਡਾ ਜਿਹੜਾ ਤੀਰਥ ਭਗਵਾਨ ਵਾਲਮੀਕ ਮਹਾਰਾਜ ਦਾ ਹੈ ਸਥਾਨ ਹੈ, ਉਹਨੂੰ ਅਸੀਂ ਸੁਚੱਜੇ ਢੰਗ ਨਾਲ ਚਲਾ ਸਕੀਏ। ਜਿਹੜੇ ਸਾਡੇ ਵਾਲਮੀਕੀ ਮੰਦਿਰ ਹੈ ਪਿੰਡਾਂ ਦੇ ਵਿੱਚ ਹੈਗਾ, ਉਹਨਾਂ ਨੂੰ ਅਸੀਂ ਵਧੀਆ ਢੰਗ ਨਾਲ ਚਲਾ ਸਕੀਏ, ਕੋਈ ਆਪਣੀ ਮਾਨ ਮਰਿਆਦਾ ਬਣਾ ਸਕੀਏ। ਉਹ ਬਿਨਾਂ ਵਿਚਾਰ ਤੋਂ ਨਹੀਂ ਬਣ ਸਕਦੀ ਹੈਗਾ। ਜਦ ਆਪਾਂ ਕੋਈ ਸਦ ਵਿਚਾਰਾ ਕਰਾਂਗੇ, ਜ਼ਰੂਰ ਕੋਈ ਚੰਗਾ ਮੈਸੇਜ ਨਿਕਲੇਗਾ ਵਿੱਚੋਂ ਹੈਗਾ। ਇਸ ਕਰਕੇ ਅੱਜ ਦਾ ਸ਼ੁਭ ਦਿਹਾੜੇ ਤੇ ਫਿਰ ਤੋਂ ਅਸੀਂ ਸਾਰੇ ਮਹਾਂਪੁਰਸ਼ਾਂ ਨੂੰ, ਬਾਬਾ ਸੇਵਕ ਨਾਥ ਜੀ ਮਹਾਰਾਜ, ਬਾਬਾ ਜੀਵਨ ਨਾਥ ਜੀ ਮਹਾਰਾਜ, ਬਾਬਾ ਗਿਰਧਾਰੀ ਨਾਥ ਜੀ ਮਹਾਰਾਜ ਜੀ, ਬਾਬਾ ਮਲਕੀਤ ਨਾਥ ਜੀ ਮਹਾਰਾਜ, ਸੰਤ ਕ੍ਰਿਸ਼ਨ ਵਿਦਿਆਰਥੀ ਜੀ ਮਹਾਰਾਜ ਜੀ ਦਿੱਲੀ ਤੋਂ ਆਏ ਹੈਗੇ ਆ ਤੇ ਉਹਨਾਂ ਨੇ ਵੀ ਇੱਥੇ ਦਰਸ਼ਨ ਦੀਦਾਰੇ ਦਿੱਤੇ ਹੈਗੇ ਆ। ਕੋਟ ਕੋਟ ਵਾਰ ਧੰਨਵਾਦ ਕਰਦੇ ਹਾਂ ਜੀ। ਜੈ ਵਾਲਮੀਕੀ, ਹਰ ਹਰ
ਹਰ ਹਰ।
बोलो भगवान महर्षि वाल्मीकि महाराज की जय, सतगुरु ज्ञाननाथ जी महाराज की जय। आज सतगुरु लालनाथ जी महाराज के डेरे पर हिंदू चिट्टी में भगवान वाल्मीकि तीर्थ जो है, उसके विषय में यहाँ देश के विभिन्न प्रांतों से आए हुए संत महात्माओं के साथ में चर्चा हुई। समाज को कि क्या जो है आध्यात्मिक दिशा में मोड़ना है, समाज में जो कुरीतियाँ व्याप्त है उनको रोकने के लिए, धर्म परिवर्तन रोकने के लिए और अपने भगवान वाल्मीकि तीर्थ को अच्छी तरह से उसका सुचारू रूप से प्रबंधन हो और वहाँ पर वाल्मीकि समाज का व्यक्ति, प्रत्येक व्यक्ति जो है ना आस्था के रूप में जाए, ये समस्त प्रकार की चर्चा हुई और इसमें सभी महापुरुषों ने अपने अपने विचार व्यक्त किए। सभी के विचार बहुत अमूल्य थे, बहुत प्रमुख विचार थे। ये समाज को दिशा देने के लिए एक अहम कदम होगा। बोलो महर्षि वाल्मीकि
भगवान की।
ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਭਗਵਾਨ ਵਾਲਮੀਕੀ ਯੋਗ ਆਸ਼ਰਮ ਡੇਰਾ ਰਹੀਮਪੁਰ ਵਿਖੇ ਬਾਲ ਯੋਗੀ ਸੰਤ ਬਾਬਾ ਪ੍ਰਗਟਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਪੂਰੇ ਵਿਸ਼ਵ ਤੋਂ ਵਾਲਮੀਕੀ ਸੰਤ ਸਮਾਜ ਇਕੱਤਰ ਹੋਇਆ। ਇੰਡੀਆ ਦੇ ਕੋਨੇ-ਕੋਨੇ ਤੋਂ ਸੰਤ ਸਮਾਜ ਆਇਆ। ਅੱਜ ਵਿਚਾਰਾਂ ਹੋਈਆਂ ਔਰ ਸੰਤਾਂ ਵੱਲੋਂ ਇਕੱਤਰ ਹੋ ਕੇ ਇੱਕ ਮਿਸ਼ਨ ਦੀ ਯੋਜਨਾ ਕੀਤੀ ਗਈ ਆ ਕਿ ਪੂਰਨ ਸੰਤ ਸਮਾਜ ਜਿਹੜਾ ਵਾ ਉਹ ਇੱਕ ਮੁੱਠ ਹੋ ਕੇ ਤੁਰੇਗਾ ਔਰ ਪੂਰੇ ਸਮਾਜ ਦੀ ਜਿਹੜੀ ਵਾਗਡੋਰ ਉਹ ਸੰਤ ਸਮਾਜ ਫੜੇਗਾ। ਔਰ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਵਾ, ਉਸ ਵਿਸ਼ੇ ਨੂੰ ਲੈ ਕੇ ਅੱਜ ਸਮੁੱਚੇ ਸੰਤ ਸਮਾਜ ਵੱਲੋਂ ਵੀ ਇੱਕ ਵਿਚਾਰ ਚਰਚਾ ਕੀਤੀ ਗਈ ਆ ਕਿ ਜਿਹੜਾ ਇਸ ਧਰਮ ਪਰਿਵਰਤਨ ਹੋ ਰਿਹਾ ਵਾ, ਇਹਨੂੰ ਜਿਹੜਾ ਧਰਮ ਪ੍ਰਚਾਰ ਕਰਕੇ ਰੋਕਿਆ ਜਾਊਗਾ। ਇਸ ਕਰਕੇ ਅੱਜ ਸਮੁੱਚਾ ਸਮਾਜ ਵੀ, ਲੀਡਰ ਸਾਹਿਬਾਨ ਵੀ ਡੇਰੇ ਤੇ ਪਹੁੰਚੇ ਸੀਗੇ।
ਅਗਲੀ ਯੋਜਨਾ ਕੀ ਹੈ ਜੀ?
ਅਗਲੀ ਯੋਜਨਾ 17 ਜੂਨ ਨੂੰ ਫੇਰ ਜਿਹੜੀ ਇੱਕ ਮੀਟਿੰਗ ਰੱਖੀ ਗਈ ਆ ਭਗਵਾਨ ਵਾਲਮੀਕੀ ਤੀਰਥ ਤੇ, ਉੱਥੇ ਜਿਹੜਾ ਜੋ ਡਿਸੀਜਨ ਹੋਊਗਾ ਪੂਰੇ ਸੰਤ ਸਮਾਜ ਦਾ, ਉਹ ਲਿਆ ਜਾਊਗਾ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸਮਾਜ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਕਿ ਸਮਾਜ ਨੂੰ ਅੱਜ ਇਕਮੁੱਠ ਹੋ ਕੇ ਚੱਲਣ ਦੀ ਜ਼ਰੂਰਤ ਆ, ਚਾਹੇ ਉਹ ਧਾਰਮਿਕ ਖੇਤਰ ਹੋਵੇ, ਚਾਹੇ ਰਾਜਨੀਤਿਕ ਖੇਤਰ ਹੋਵੇ, ਕਿਉਂਕਿ ਵਾਲਮੀਕੀ ਸਮਾਜ ਦਾ ਸ਼ੋਸ਼ਣ ਹੋ ਰਿਹਾ ਵਾ, ਰਾਜਨੀਤਿਕ ਪੱਧਰ ਤੇ ਬਹੁਤ ਜ਼ਿਆਦਾ ਹੋ ਰਿਹਾ ਵਾ। ਸਾਡੇ ਸਮਾਜ ਦੇ ਲੀਡਰਾਂ ਨੂੰ ਇਗਨੋਰ ਕੀਤਾ ਜਾਂਦਾ ਵਾ। ਸਮਾਜ ਨੂੰ ਤਾਂ ਇਗਨੋਰ ਕੀਤਾ ਹੀ ਜਾਣਾ ਵਾ, ਪਰ ਲੀਡਰਾਂ ਨੂੰ ਵੀ ਬਹੁਤ ਜ਼ਿਆਦਾ ਇਗਨੋਰ ਕੀਤਾ ਜਾਂਦਾ ਵਾ। ਪਾਰਟੀਆਂ ਗੁੰਮਰਾਹ ਕਰਦੀਆਂ ਵਾ, ਗੁੰਮਰਾਹ ਕਰਕੇ ਲੀਡਰ ਨੂੰ ਡੈੱਡ ਕਰਕੇ ਫੇਰ ਵੋਟਾਂ ਲੈ ਲੈਂਦੇ, ਉਦੋਂ ਬਾਅਦ ਚ ਕੋਈ ਨਹੀਂ ਪੁੱਛਦਾ। ਇਸ ਕਰਕੇ ਸਾਨੂੰ ਇਕਮੁੱਠ ਹੋ ਕੇ ਚੱਲਣਾ ਜ਼ਰੂਰੀ ਸਾਡਾ ਅੱਜ ਬਣਦਾ ਵਾ। ਜੇ ਲੀਡਰ ਚਾਹਣ, ਕਿਉਂਕਿ ਹਰ ਇੱਕ ਲੀਡਰ ਅਸੀਂ ਦੇਖਦੇ ਹਾਂ, ਅਸੀਂ ਆਪਣੇ ਸਮਾਜ 'ਚ ਰਹਿੰਦੇ ਹਾਂ, ਮੇਰੇ ਤੋਂ ਸ਼ੁਰੂ ਕਰ ਲਓ, ਜਿਹੜੇ ਮਰਜ਼ੀ ਲੀਡਰ ਨੂੰ ਪੁੱਛ ਲਓ, ਹਰ ਇੱਕ ਲੀਡਰ ਨਾਲ ਧੱਕੇਸ਼ਾਹੀ ਹੋਈ ਆ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਜਾ ਕੇ ਹੋਈ ਆ, ਕਿਸੇ ਵੀ ਪਾਰਟੀ ਨੇ ਕੀਤੀ ਆ, ਧੱਕੇਸ਼ਾਹੀ ਹੋਈ ਆ, ਕਿਉਂਕਿ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਵਾ। ਪਹਿਲਾਂ ਜਦੋਂ ਇਲੈਕਸ਼ਨ ਆਉਂਦੀ ਆ ਤੇ ਲੀਡਰਾਂ ਨੂੰ ਝੂਠੇ ਦਾਅਵੇ ਕਰ ਲੈਂਦੇ ਉਹਨਾਂ ਦੇ ਨਾਲ, ਤੈਨੂੰ ਮੈਂ ਚੇਅਰਮੈਨ ਲਾ ਦੂੰ, ਤੈਨੂੰ ਮੈਂ ਟਿਕਟ ਦੇ ਦੂੰ, ਤੈਨੂੰ ਮੈਂ ਉਹ ਕਰ ਦੂੰ। ਜਦੋਂ ਇਲੈਕਸ਼ਨ ਲੰਘ ਜਾਂਦੀ ਆ, ਉਦੋਂ ਬਾਅਦ ਚ ਕਿਸੇ ਵੀ ਲੀਡਰ ਨੂੰ ਪੁੱਛਿਆ ਨਹੀਂ ਜਾਂਦਾ, ਉਹ ਵੀ ਸਿਰਫ ਵਾਲਮੀਕੀ ਸਮਾਜ ਦੇ ਲੀਡਰਾਂ ਨਾਲ। ਹੋਰ ਬਾਕੀ ਕਾਸਟ ਵਾਲੇ ਕੋਈ ਨਹੀਂ, ਉਹਨਾਂ ਤੋਂ ਡਰਦੇ ਆ।
ਬੇਸ਼ੱਕ ਸਾਡਾ ਬਹੁਤ ਵੱਡਾ ਵੋਟ ਬੈਂਕ ਆ, ਪਰ ਸਾਡੇ ਵਿੱਚ ਉਹ ਇਹ ਸੋਚਦੇ ਕਿ ਇਹ ਜਿਹੜਾ ਸਮਾਜ ਆ ਇੱਕ ਮੁੱਠ ਹੋ ਕੇ ਨਹੀਂ ਚੱਲਦਾ। ਪਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਾਰਟੀਆਂ ਨੂੰ ਦੱਸਾਂਗੇ ਕਿ ਜਿਹੜਾ ਵਾਲਮੀਕੀ ਸਮਾਜ ਆ ਉਹ ਇੱਕ ਮੁੱਠ ਹੋ ਕੇ ਚੱਲੂਗਾ ਔਰ ਤੁਹਾਨੂੰ ਮੂੰਹ ਦੀ ਖਾਣੀ ਪਵੇਗੀ।
ਆਮ ਆਦਮੀ ਪਾਰਟੀ ਵੱਲੋਂ ਤਾਂ ਕਾਫੀ ਜਿਹੜਾ ਹੈਗਾ ਵਾਲਮੀਕੀ ਸਮਾਜ ਦੇ ਜਿਹੜੇ ਹੈਗੇ ਆ ਆਪਣੇ ਲੋਕ ਹੈਗੇ, ਉਹਨਾਂ ਨੂੰ ਕਾਫੀ ਜਿਹੜਾ ਹੈਗਾ ਅੱਗੇ ਵੀ ਲਗਾਏ ਆ, ਚੇਅਰਮੈਨੀਆਂ ਵੀ ਦਿੱਤੀਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੈਂ ਕਿਸੇ ਵੀ ਪਾਰਟੀ ਤੇ ਇੱਕ ਤੇ ਟਿੱਪਾ ਟਿੱਪਣੀ ਨਹੀਂ ਕਰੂੰਗਾ। ਮੈਂ ਤਾਂ ਸਾਰੀਆਂ ਹੀ ਪਾਰਟੀਆਂ ਦਾ ਕਹਿ ਰਿਹਾ ਵਾਂ, ਇੱਕ ਇਕੱਲੀ ਆਮ ਆਦਮੀ ਨਹੀਂ, ਅਕਾਲੀ ਦਲ, ਕਾਂਗਰਸ, ਬੀਜੇਪੀ, ਸਾਰਿਆਂ ਵੱਲੋਂ ਹੀ ਧੱਕਾ ਕੀਤਾ ਜਾਂਦਾ ਵਾ, ਸਾਰਿਆਂ ਵੱਲੋਂ ਹੀ ਲਾਰੇ ਲਾਏ ਜਾਂਦੇ ਆ, ਕੋਈ ਕਿਸੇ ਨੂੰ ਮੁੜ ਕੇ ਨਹੀਂ ਪੁੱਛਦਾ। ਇੱਕ ਪਾਰਟੀ ਤੇ ਨਹੀਂ ਮੈਂ ਕਹਿ ਰਿਹਾ ਕਿ ਆਮ ਆਦਮੀ ਨੂੰ, ਸਾਰੀਆਂ ਪਾਰਟੀਆਂ ਇਸ ਤਰ੍ਹਾਂ ਕਰਦੀਆਂ ਵਾ। ਸਾਡੇ ਨਾਲ ਹੋਇਆ ਵਾ, ਸਾਨੂੰ ਬਹੁਤ ਵੱਡੇ ਵੱਡੇ ਦਾਅਵੇ ਕਰਕੇ ਇੰਡੀਆ ਲੈਵਲ ਦੇ ਲੀਡਰ ਸਾਡੇ ਨਾਲ ਬੈਠ ਕੇ ਮੇਰੇ ਨਾਲ, ਮੁੜ ਕੇ ਫਿਰ ਕਿਸੇ ਨੇ ਨਹੀਂ ਪੁੱਛਿਆ। ਸੋ ਅੱਜ ਸਾਨੂੰ ਜ਼ਰੂਰਤ ਆ ਇੱਕ ਮੁੱਠ ਹੋ ਕੇ ਚੱਲਣ ਦੀ। ਮੈਂ ਸਾਰੇ ਲੀਡਰ ਸਾਹਿਬਾਨ ਨੂੰ, ਕਿਉਂਕਿ ਸੰਤ ਸਮਾਜ ਦੇ ਸਾਡੀ ਵਾਂਗਡੋਰ ਫੜੇਗਾ ਹੁਣ ਔਰ ਉਹਨਾਂ ਦੀ ਲੀਡ ਹੋਊਗੀ, ਉਹੀ ਕਰਨਗੇ ਸਾਰਾ ਕੁਝ। ਪਰ ਮੈਂ ਆਪਣੇ ਸਮਾਜ ਦੇ ਜਿੰਨੇ ਵੀ ਲੀਡਰ ਸਾਹਿਬਾਨ ਆ, ਉਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਨੂੰ ਸਾਰਿਆਂ ਨੂੰ ਸੰਤਾਂ ਦੇ ਨਾਲ ਰਲ ਕੇ ਆਪਾਂ ਸਮਾਜ ਦੀ ਵਾਂਗਡੋਰ।
ਇਸ ਚੀਜ਼ ਦਾ 2027 ਦੀਆਂ ਵੋਟਾਂ ਦੇ ਵਿੱਚ ਫਾਇਦਾ ਹੋਵੇਗਾ?
ਬਹੁਤ ਵੱਡਾ ਫਾਇਦਾ ਹੋਊਗਾ ਜੀ। ਜਦੋਂ ਇੱਕ ਮੁੱਠ ਹੋ ਕੇ ਸਮਾਜ ਤੁਰੂਗਾ, ਜਿਹੜੀਆਂ ਪਾਰਟੀਆਂ, ਉਹਨਾਂ ਨੂੰ ਪਤਾ ਲੱਗੂ, ਪਾਰਟੀਆਂ ਦੇ ਆਗੂਆਂ ਨੂੰ, ਕਿ ਜੇ ਇਹ ਸਮਾਜ ਦੇ, ਵਾਲਮੀਕੀ ਸਮਾਜ ਦੇ ਲੀਡਰ ਨਾ ਤੁਰੇ ਤਾਂ ਸਾਨੂੰ ਵੋਟ ਵਾਲਮੀਕੀ ਸਮਾਜ ਦੀ ਨਹੀਂ ਪਊਗੀ।
ਬਹੁਤ ਬਹੁਤ।